ਤੋਂ ਅੱਗੇ ਇੱਕ ਅਦਵੈਤ ਰੂਪ ਜੋ ਪਰਮੇਸ਼ਰ ਓੰਕਾਰ ਉਚਾਰਨੇ ਮਾਤਰ ਰੱਖਿਆ ਕਰਨ ਵਾਲਾ ਸਾਰਿਆਂ ਦਾ ਪ੍ਰਕਾਸ਼ਕ ਸੱਚਾ ਜਿਸ ਦਾ ਨਾਮ ਪ੍ਰਸਿੱਧ ਹੈ ਅਤੇ ਕਰਤਾ ਸਾਰੇ ਜਗਤ ਰਚਣ ਵਾਲਾ ਹੈ, ਪੁਰਖ ਪੂਰਨ ਸਾਰਿਆਂ ਥਾਵਾਂ 'ਚ ਹੈ, ਭੈ ਤੋਂ ਰਹਿਤ ਵੈਰ ਤੋਂ ਰਹਿਤ ਹੈ, ਅਕਾਲ ਮੂਰਤ ਕਾਲ ਤੋਂ ਰਹਿਤ ਸਰੂਪ ਹੈ, ਫੇਰ ਕੈਸਾ ਅਜੂਨੀ ਅਜਨਮਾ ਰੂਪ ਹੈ, ਸੈਭੰ ਸੁਤੇ ਪ੍ਰਕਾਸ਼ ਰੂਪ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਇਹਨਾਂ ਮੰਤਰ ਅਕਾਲ ਪੁਰਖ ਵਾਹਿਗੁਰੂ ਵੱਲੋਂ ਸੱਚਖੰਡ ਵਿੱਚੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਲੈ ਕੇ ਆਏ। ਅੱਗੇ ਬਾਣੀ ਆਰੰਭ ਕਰਦੇ ਹਨ। ਇਹ ਬਾਣੀ ਦੀ ਸੱਚਖੰਡ ਵਿੱਚ ਵੀ ਉਚਾਰਨ ਕੀਤੀ ਹੈ, ਸਿੱਧਾਂ ਨਾਲ ਵੀ ਚਰਚਾ ਹੋਈ ਹੈ ਅਤੇ ਸੰਗਤਾਂ ਦੇ ਉਧਾਰ ਵਾਸਤੇ ਵੀ ਉਚਾਰਨ ਹੋਇਆ ਹੈ। ਗੁਰੂ ਅੰਗਦ ਸਾਹਿਬ ਨੂੰ ਵੀ ਕਰਤਾਰਪੁਰ ਸਾਹਿਬ ਵਿੱਚ ਸੱਚੇ ਪਾਤਸ਼ਾਹ ਜੀ ਨੇ ਇਹ ਉਚਾਰਨ ਕਰਕੇ ਬਾਣੀ ਦਾ ਉਪਦੇਸ਼ ਦਿੱਤਾ ਹੈ।
ਜਪ।
ਇਹ ਜਪ ਨਾਮ ਬਾਣੀ ਦਾ ਹੈ। ਇਹ ਬਾਣੀ ਦੇ ਆਰੰਭ ਵਿੱਚ ਮਹਾਰਾਜ ਸਾਹਿਬ ਨਾਮ ਰੱਖਦੇ ਆ ਬਾਣੀ ਦਾ। ਇਹ ਜਪ ਬਾਣੀ ਹੈ ਭਾਈ, ਇਹ ਜਪਣੇ ਯੋਗ ਹੈ। ਜਿਨ੍ਹਾਂ ਪੁਰਖਾਂ ਨੂੰ ਨਾਨਕ ਜਾਪੀ ਜਪ ਜਾਪ, ਜਿਨ੍ਹਾਂ ਨੂੰ ਇਹ ਜਪ ਜਾਪ ਦੀ ਦਾਤ ਪ੍ਰਾਪਤ ਹੋਈ ਹੈ, ਧੰਨਤਾ ਦੇ ਯੋਗ ਪੁਰਖਾਂ ਨੇ। ਜਪ ਨਾਮ ਹੈ ਇਹ ਬਾਣੀ ਦਾ। ਦੂਸਰਾ ਨਾਮ ਜਪ ਨਾਮ ਆਗਿਆ ਹੈ, ਜਪਣਾ ਕਰੋ ਅਕਾਲ ਪੁਰਖ ਦੇ ਨਾਮ ਦੇ ਤਾਈਂ, ਕਦੇ ਵਿਸਾਰੋ ਨਾ, ਇਹ ਹੁਕਮ ਹੈ ਮਹਾਰਾਜ ਸਾਹਿਬ ਦਾ। ਅਤੇ ਜਪ ਨਾਮ ਜ਼ਬਤ ਕਰਨ ਵਾਲਾ ਹੈ ਸਾਰਿਆਂ ਪਾਪਾਂ ਦੇ ਤਾਈਂ। ਤੇ ਜਪ ਨਾਮ ਅਨਵੇਂ ਅੱਖਰ ਕਰਕੇ ਪੂਜਣੇ ਯੋਗ ਹੈ ਸਾਰਿਆਂ ਦੇ। ਜਪ ਨਾਮ ਪਵਿੱਤਰ ਹੈ ਸਾਰਿਆਂ ਦੇ ਚਿੱਤਾਂ ਨੂੰ ਕਰਨ ਵਾਲਾ। ਐਸਾ ਜੋ ਪਰਮੇਸ਼ਰ ਦਾ ਨਾਮ ਜੈ ਜੋ ਪੈਦਾ ਕਰਨ ਵਾਲਾ ਪੂਰਨ ਗਿਆਨ ਪਰਮੇਸ਼ਰ ਦੇ ਨੂੰ, ਐਸਾ ਹੀ ਪਾਪਾਂ ਨੂੰ ਜ਼ਬਤ ਕਰਨ ਵਾਲਾ ਜਾਪ ਹੈ, ਜਪ ਸਾਹਿਬ ਹੈ। ਇਸ ਬਾਣੀ ਜਪ ਦੇ ਤਾਈਂ ਹਰ ਵਕਤ ਜੁੜੇ ਰਹੋ। ਆਪਣੇ ਮਨ ਨੂੰ ਜਾਪ ਵਿੱਚ ਜੋੜ ਕਰਕੇ, ਬਾਣੀ ਕਰਕੇ, ਰਸਨਾ ਕਰਕੇ, ਪਰਾ ਬਾਣੀ ਕਰਕੇ ਅਤੇ ਇਸੇ ਪ੍ਰਕਾਰ ਮਧੂਆ ਬਾਣੀ ਕਰਕੇ, ਬੈਖਰੀ ਬਾਣੀ ਕਰਕੇ, ਬਸੰਤੀ ਦੁਆਰਾ ਹਰ ਵਕਤ ਜਾਪ ਕਰਦੇ ਰਹੋ। ਕਦੇ ਵਿਸਾਰੋ ਨਾ। ਜਿਨ੍ਹਾਂ ਜਿਨ੍ਹਾਂ ਸਿੱਖਾਂ ਨੇ ਇਸ ਬਾਣੀ ਨੂੰ ਜਪਿਆ ਉਹਨਾਂ ਦੀ ਮਹਿਮਾ ਨਹੀਂ। ਭਾਈ ਲੱਖੂ ਜੀ ਭਾਵੇਂ ਧਾੜਵੀ ਸੀ, ਚੋਰੀ ਛੱਡ ਕੇ 21 ਜਪ ਸਾਹਿਬ ਦੇ ਜਦੋਂ ਪਾਠ ਗੁਰੂ ਅਰਜਨ ਸਾਹਿਬ ਦੀ ਸ਼ਰਨ ਆ ਕੇ ਕਰਨ ਲੱਗ ਗਏ, ਉਸ ਵੇਲੇ ਐਡਾ ਸਿੱਧ ਹੋ ਗਿਆ ਸ਼ਕਤੀਆਂ ਦਾ ਮਾਲਕ, ਬੁੱਧੂ ਦਾ ਆਵਾ ਹੀ ਕੱਚਾ ਰਹਿ ਗਿਆ ਸੀ।
ਅਤੇ ਸੰਤਾਂ ਦੀ ਆਵਾਜ਼ ਹੈ।
ਇਹਨਾਂ ਦੇ ਬਚਨ ਕਹਿਣ ਤੋਂ ਫਿਰ ਗੁਰੂ ਸਾਹਿਬ ਦੀ ਸ਼ਰਨ ਗਿਆ। ਮਹਾਰਾਜ ਨੇ ਕਿਹਾ ਭਾਈ ਸਿੱਖ ਨੂੰ ਵੀ ਜਾ ਕੇ ਮਨਾ। ਇਹਨ ਭਾਈ ਨੇ ਕਿਹਾ ਵੀ ਰਹੂ ਤਾਂ ਕੱਚਾ, ਬਚਨ ਮੇਰਾ ਨਿਕਲ ਗਿਆ, ਪਰ ਪੱਕੀਆਂ ਦੇ ਭਾਅ ਵਿਕ ਜੂ। ਇਸ ਪ੍ਰਕਾਰ ਸਾਧ ਸੰਗਤ ਜੀ ਭਾਈ ਦੇ ਬਚਨ ਜਿਹੜੇ ਸੀ, ਇਹ ਜਪ ਸਾਹਿਬ 'ਚ ਏਡੀ ਵੱਡੀ ਤਾਕਤ ਹੈ, ਜੋ ਬਚਨ ਨਿਕਲ ਜਾਂਦੇ ਪੂਰੇ ਹੁੰਦੇ। ਇਹ ਬੇਅੰਤ ਸਿੱਖਾਂ ਦੀ ਜਿਨ੍ਹਾਂ ਨੇ ਇਸ ਦੇ ਪਾਠ ਕੀਤੇ ਮਹਿਮਾ ਹੈ। ਇਸੇ ਪ੍ਰਕਾਰ ਭਾਈ ਗੋਦੜੀਆ ਜੀ ਵੀ 21 ਜਪ ਸਾਹਿਬ ਦੇ ਪਾਠ ਹਮੇਸ਼ਾ ਕਰਿਆ ਕਰਦੇ, ਉਹਨਾਂ ਦੀ ਵੀ ਬੜੀ ਭਾਰੀ ਮਹਿਮਾ ਆਉਂਦੀ ਹੈ ਗੁਰਪ੍ਰਤਾਪ ਦੇ ਅੰਦਰ। ਇਹ ਜਪ ਬਾਣੀ ਦੇ ਨਾਲ ਜਪ ਕਰਨ ਵਾਸਤੇ ਪੰਜਾਂ ਚੌਂ ਚੀਜ਼ਾਂ ਦੀ ਲੋੜ ਹੈ। ਇੱਕ ਤਾਂ ਜਿਸ ਪੁਰਖ ਨੂੰ ਜਾਪ ਕਰਨਾ ਹੈ ਉਹ ਸਰੀਰ ਦੀ ਸੁੱਧੀ ਜ਼ਰੂਰ ਕਰੇ ਪਹਿਲਾਂ, ਇਸ਼ਨਾਨ ਉਹਦਾ ਕੀਤਾ ਹੋਵੇ ਜ਼ਰੂਰ ਬਾਣੀ ਪੜ੍ਹਨ ਤੋਂ ਪਹਿਲਾਂ, ਅਤੇ ਜਪ ਕਰ ਫੇਰ ਇਕਾਂਤ ਬੈਠਾ ਹੋਇਆ ਹੋਵੇ। ਇਕਾਂਤ ਘਰ 'ਚ ਵੀ ਬਣ ਜਾਂਦੀ ਹੈ, ਸਾਰਾ ਪਰਿਵਾਰ ਨੀਂਦ 'ਚ ਸੁੱਤਾ ਹੋਵੇ, ਆਪ ਜਾਗ ਕੇ ਉਸ ਵੇਲੇ ਇਕਾਗਰ ਹੋ ਕੇ ਬੈਠ ਸਕਦਾ ਹੈ ਇਸ਼ਨਾਨ ਕਰਕੇ।
ਅਤੇ ਸਰੀਰ ਦੀ ਸ਼ੁੱਧੀ ਹੋਵੇ ਤੇ ਮਨ ਦੀ ਨਾਲ ਇਕਾਗਰਤਾ ਹੋਵੇ। ਤੀਜੀ ਸਾਧ ਸੰਗਤ ਜੀ ਗੱਲ, ਗੁਰੂ ਸਾਹਿਬ ਦੇ ਵਿੱਚ ਪੂਰਾ ਨਿਸ਼ਚਾ ਹੋਵੇ, ਉਹ ਜਾਣੇ ਵੀ ਮੈਂ ਮਹਾਰਾਜ ਦੇ ਚਰਨਾਂ 'ਚ ਬੈਠਾ, ਏਡਾ ਨਿਸ਼ਚਾ ਪੂਰਾ ਹੋਵੇ ਦਿਲ ਦੇ ਵਿੱਚ, ਇਹ ਪੂਰਾ ਨਿਸ਼ਚਾ ਹੋਵੇ। ਅਤੇ ਫੇਰ ਤੇ ਉਸ ਵਕਤ ਚਿੱਤ ਅਰਥ ਵਿੱਚ ਜੁੜਿਆ ਹੋਇਆ ਹੋਵੇ ਅਤੇ ਬਹੁਤ ਸਾਰਾ ਚਿਰ ਸਿਮਰਨ ਕਰਦਾ ਹੋਵੇ। ਘੱਟ ਤੋਂ ਘੱਟ ਐ ਨਾ ਮਿੰਟ ਕੁ ਮਨ ਟਿਕ ਗਿਆ ਤੇ ਆਨੰਦ ਜਿਹਾ ਆ ਗਿਆ, ਲੋਕਾਂ ਨਾਲ ਗੱਲਾਂ ਕਰਨ ਲੱਗ ਜੀ ਮੈਨੂੰ ਇੰਨਾ ਆਨੰਦ ਆਇਆ, ਮੈਨੂੰ ਇੰਨਾ ਲਾਭ ਪ੍ਰਾਪਤ ਹੋਇਆ। ਨਹੀਂ, ਬਹੁਤ ਸਾਰੀ ਦੇਰ ਤੱਕ ਜਾਪ ਕਰਨ ਵਾਲਾ ਹੋਵੇ, ਗੁਰੂ ਇਸ਼ਟ ਵਿੱਚ ਪੂਰਾ ਨਿਸ਼ਚਾ ਹੋਵੇ, ਹਰ ਵਕਤ ਗੁਰ ਮੇਰੇ ਸੰਗ ਸਦਾ ਹੈ ਨਾਲੇ। ਇਸ ਪ੍ਰਕਾਰ ਤੇ ਸੰਤੋਖ ਹੋਵੇ, ਲਾਲਚੀ ਨਾ ਮੈਨੂੰ ਜੀ ਆਹ ਮਿਲ ਜੇ। ਜਪਜੀ ਸਾਹਿਬ ਦਾ ਇੱਕ ਪਾਠ ਕਰਦਾ ਚਿੱਤ ਟਿਕਾਉਣਾ ਨਾ ਕਹਿਣਾ ਜੀ ਮੇਰੀ ਮੈਂ ਵੀ ਬਿਮਾਰ ਨਾ ਹੋਵੇ, ਮੇਰਾ ਮੁਕੱਦਮਾ ਵੀ ਜਿੱਤਿਆ ਜਾਏ, ਮੇਰਾ ਮੁੰਡਾ ਵੀ ਮੰਗਿਆ ਜਾਵੇ, ਮੇਰੀ ਨੌਕਰੀ ਵੀ ਲੱਗ ਜੇ, ਇਹੀਆਂ ਕਾਮਨਾ 'ਚ ਨਾ ਫਸਿਆ ਹੋਇਆ ਹੋਵੇ, ਸੰਤੋਖੀ ਚਿੱਤ ਹੋਵੇ। ਅਤੇ ਇਸ ਪ੍ਰਕਾਰ ਸਾਧ ਸੰਗਤ ਜੀ ਇਹਨਾਂ ਚੀਜ਼ਾਂ ਦੇ ਸਹਿਤ ਹੋ ਕੇ ਜਿਹੜਾ ਪਾਠ ਕਰੇਗਾ ਉਹਨੂੰ ਸਾਰੇ ਵਿਘਨ ਮਿਟ ਜਾਣਗੇ। ਇਹੋ ਜਪੁਜੀ ਸਾਹਿਬ ਦਾ ਪਾਠ ਹੈ। ਭਾਈ ਗੋਪਾਲੇ ਨੇ ਜੋ ਕੀਤਾ ਸੀ, ਗੁਰੂ ਸਾਹਿਬ ਗੱਦੀ ਛੇਵੇਂ ਪਾਤਸ਼ਾਹ ਦੇਣ ਲੱਗੇ ਸੀ, ਪਰ ਉਹਨੇ ਕਾਮਨਾ ਕਰ ਲਈ ਘੋੜੇ ਦੀ, ਮਹਾਰਾਜ ਫੇਰ ਵੀ ਜੰਮਣ ਮਰਨ ਮੇਟਤਾ। ਇਸ ਪ੍ਰਕਾਰ ਇਹ ਜਪੁਜੀ ਸਾਹਿਬ ਦੀ ਮਹਿਮਾ ਜਿਹੜੀ ਵਡਿਆਈ। ਭਾਈ ਸੰਤੋਖ ਸਿੰਘ ਨੇ ਕਿਹਾ, ਸਿੱਖ ਗੁਰੂ ਕਾ ਹੋਵੇ ਜਪਜੀ ਕੰਠ ਨਾ ਕੀਨ, ਚੰਦਲ ਬਿਨ ਤੋ ਕਾਮ ਕੇ ਕੈਸੇ ਸਿੱਖ ਕੋ ਚੀਨ। ਸਿੱਖ ਬਣ ਗਿਆ ਗੁਰੂ ਕਾ, ਜਪਜੀ ਸਾਹਿਬ ਕੰਠ ਹੀ ਨਹੀਂ ਕੀਤਾ। ਚੌਲਾਂ ਤੋਂ ਬਗੈਰ ਫੂਸ ਕਿਸ ਕੰਮ ਆਉਣਾ ਹੈ? ਇਹੋ ਜਿਹਾ ਸਿੱਖ ਦੀ ਬਣਾਵਟ ਤਾਂ ਜ਼ਰੂਰ ਹੈ, ਪਰ ਅੰਦਰ ਉਹਦੇ ਸਾਧ ਸੰਗਤ ਜੀ ਕਣ ਨਹੀਂ ਹੈ, ਅਨਾਜ ਨਹੀਂ ਹੈ, ਜਿਹੜੀ ਕਲਿਆਣ ਕਰਨ ਵਾਲੀ ਚੀਜ਼ ਹੈ ਉਹਦੇ ਅੰਦਰ ਹੈ ਨਹੀਂ ਗੀ। ਇਸ ਕਰਕੇ ਬਾਣੀ ਦੇ ਜਾਪਕ ਜ਼ਰੂਰ ਬਣਨਾ ਯੋਗ ਹੈ। ਇਹ ਸ੍ਰੀ ਜਪੁਜੀ ਸਾਹਿਬ ਦਾ ਇੱਥੋਂ ਆਰੰਭ ਹੁੰਦਾ ਹੈ।